ਇੱਕ ਹੈਗਾ ਪੂਰਾ ਮਾਨਯੋਗ ਪ੍ਰਧਾਨ ਮੰਤਰੀ ਵੱਲੋਂ ਪ੍ਰੋਗਰਾਮ ਕੀਤਾ ਗਿਆ, ਜਿਹਦੀ ਸ਼ੁਰੂਆਤ 2019 ਚ ਹੋਈ ਸੀਗੀ, ਜਿਹੜੇ ਆਪਣੇ ਮੇਜਰ ਧਿਆਨ ਚੰਦ ਜੀ ਦੇ ਉਹਨਾਂ ਦੀ ਯਾਦ ਨੂੰ ਸਮਰਪਿਤ ਕਰਦੇ ਹੋਏ ਸ਼ੁਰੂ ਕੀਤਾ ਗਿਆ ਸੀਗਾ। 29 ਅਗਸਤ ਨੂੰ ਹੁੰਦੀ ਹੈ। ਸੋ ਪੂਰੇ ਇੰਡੀਆ ਦੇ ਵਿੱਚ ਇਹ ਚੀਜ਼ ਕੀਤੀ ਜਾ ਰਹੀ ਹੈ, ਜਿਹਦੇ ਵਿੱਚ ਪੁਲਿਸ ਬਹੁਤ ਵੱਧ ਚੜ੍ਹ ਕੇ ਇਸ 'ਚ ਸਹਿਯੋਗ ਲੈ ਰਹੀ ਹੈ ਤੇ ਤੁਹਾਡੇ ਸਾਡੇ ਜ਼ਿਲ੍ਹੇ ਦੇ ਵਿੱਚ ਵੀ ਅੱਜ ਇਸ ਨੂੰ ਪ੍ਰੋਗਰਾਮ ਨੂੰ ਅਸੀਂ ਸ਼ੁਰੂਆਤ ਕੀਤੀ ਹੈ ਤੇ ਫਲੈਗ ਆਫ ਕੀਤਾ ਹੈ। ਇਹਦਾ ਮੇਨ ਮਕਸਦ ਇਹੀ ਹੈ ਵੀ ਆਪਣੇ ਦੇਸ਼ ਨੂੰ, ਆਪਣੇ ਸ਼ਹਿਰ ਨੂੰ ਫਿੱਟ ਕਰੀਏ, ਬੱਚਿਆਂ ਨੂੰ ਫਿਟਨੈਸ ਵਾਲੇ ਪਾਸੇ ਲੈ ਕੇ ਜਾਈਏ ਤਾਂ ਕਿ ਤੰਦਰੁਸਤ ਰਹਿਣ। ਜੇ ਤੰਦਰੁਸਤ ਰਹਿਣਗੇ, ਮਾਈਂਡ ਅੱਛਾ ਹੁੰਦਾ ਹੈ, ਤਾਂ ਕਿ ਆਪਾਂ ਉਸ ਹਿਸਾਬ ਨਾਲ ਹੀ ਆਪਣੀ ਐਜੂਕੇਸ਼ਨ, ਫਿਟਨੈਸ, ਸਾਰਾ ਬੰਦਾ ਆਪਣੇ ਆਪ ਨੂੰ ਤਿਆਰੀ ਕਰ ਸਕਦਾ ਹੈ।
ਸਰ, ਇਹ ਜ਼ਰੂਰੀ ਹੈ ਨਾ, ਜਿਵੇਂ ਅੱਜ ਕੱਲ੍ਹ ਜਿਹੜੀ ਕਸਰਤ ਕਰਦੇ ਆ ਜਾਂ ਜਿੰਮਾਂ 'ਚ ਜਾਂਦੇ ਆ, ਉਹ ਜਿਹੜੀ ਜਗ੍ਹਾ ਸਾਈਕਲ ਦੀ ਜਗ੍ਹਾ ਉਹਨਾਂ ਨੇ ਲੈ ਲਈ ਹੈ।
ਸਾਈਕਲ ਹਰੇਕ ਤਰੀਕੇ ਦੀ ਗੇਮਸ ਹੁੰਦੀਆਂ, ਹਰੇਕ ਬੱਚਿਆਂ ਦਾ ਆਪਣਾ ਇੰਟਰਸਟ ਹੁੰਦਾ ਹੈ। ਕਈ ਫੁੱਟਬਾਲ ਖੇਡਦੇ ਆ, ਕੋਈ ਹਾਕੀ ਖੇਡਦੇ ਆ, ਕੋਈ ਕਬੱਡੀ, ਰੈਸਲਿੰਗ ਆ, ਬੱਚੇ ਕ੍ਰਿਕਟ ਖੇਡਦੇ ਆ, ਉਧਰ ਬੈਡਮਿੰਟਨ ਹਾਲ ਬਣੇ ਹੋਏ ਆ। ਸੋ ਸਾਈਕਲ ਰੈਲੀ ਇੱਕ ਇਹ ਰੈਲੀ ਦਾ ਹੁੰਦਾ ਵੀ ਇੱਕ ਮੈਸੇਜ ਹੁੰਦਾ। ਸਾਈਕਲ ਰੈਲੀ ਨਾਲ ਆਪਾਂ ਸਾਈਕਲ ਜਦੋਂ ਲੈ ਕੇ ਜਾਂਦੇ ਆ, ਹੁਣ ਤੁਸੀਂ ਬਾਜ਼ਾਰਾਂ 'ਚ ਲੈ ਕੇ ਜਾਣਗੇ ਤੇ ਇੱਕ ਮੈਸੇਜ ਦਿੱਤਾ ਜਾਂਦਾ ਪੂਰੇ ਸ਼ਹਿਰ ਦੇ ਵਿੱਚ, ਤਾਂ ਇੱਕ ਇਦਾਂ ਦੀਆਂ ਰੈਲੀਆਂ ਸੰਬੋਧਿਤ ਕੀਤੀਆਂ ਜਾਂਦੀਆਂ।
ਸਾਈਕਲ ਰੈਲੀ ਤੇ
ਅੱਜ ਦੀ ਜਿਹੜੀ ਸਾਈਕਲ ਰੈਲੀ ਹੈ, ਇਹ ਫਿਟ ਇੰਡੀਆ ਇੱਕ ਮੂਵਮੈਂਟ ਹੈ, ਜਿਹੜੀ ਸਾਡੇ ਮਾਨਯੋਗ ਪ੍ਰਧਾਨ ਮੰਤਰੀ ਜੀ ਵੱਲੋਂ 2019 ਚ ਸ਼ੁਰੂਆਤ ਕੀਤੀ ਗਈ ਸੀ ਇਹਦੀ। ਤੇ ਇਹਦਾ ਮੇਨ ਮਕਸਦ ਹੈ, ਹੋਰ ਵੀ ਕੰਟਰੀਆਂ ਦੇ ਵਿੱਚ ਇਹ ਚੀਜ਼ ਨੂੰ ਦਿੱਤਾ ਗਿਆ ਵੀ ਜਿਹੜਾ ਸਾਡਾ ਯੂਥ ਹੈ, ਬੱਚੇ ਆ, ਉਹਨਾਂ ਨੂੰ ਫਿਟਨੈਸ ਵਾਲੇ ਪਾਸੇ ਲੈ ਕੇ ਜਾਈਏ। ਤੁਸੀਂ ਦੇਖਿਆ ਹੋਣਾ, ਈਵਨ ਉਹਨਾਂ ਦੇ ਆਰਗੇਨਾਈਜ਼ਰ ਵੀ ਆਏ ਹੋਏ ਆ। ਸੋ ਇੱਕ ਬੜੀ ਅੱਛੀ ਮੂਵਮੈਂਟ ਹੈ, ਬੱਚਿਆਂ ਨੂੰ ਪਤਾ ਲੱਗੇ ਵੀ ਫਿਟਨੈਸ ਦੇ ਬਾਰੇ, ਜਿੰਨਾ ਇਹਦੇ ਬਾਰੇ ਗਿਆਨ ਹੋਊਗਾ, ਉਨਾ ਹੀ ਅੱਛਾ ਹੁੰਦਾ, ਕਿਉਂਕਿ ਜੇ ਬੰਦਾ ਫਿਟ ਹੈ ਤੇ ਉਹ ਮੈਂਟਲੀ ਵੀ ਫਿਟ ਰਹਿੰਦਾ ਹੈ। ਜੇ ਬੰਦਾ ਮੈਂਟਲੀ ਫਿਟ ਰਹਿੰਦਾ ਤੇ ਅੱਛੇ ਡਿਸੀਜਨ ਲੈਂਦਾ ਹੈ।
ਤੇ ਇਸ ਕਰਕੇ ਅਸੀਂ ਵੀ ਅੱਜ ਜ਼ਿਲ੍ਹਾ ਪੁਲਿਸ ਵੱਲੋਂ ਇਹ ਇੱਕ ਰੈਲੀ ਆਰਗੇਨਾਈਜ਼ ਕਰਾਈ ਹੈ, ਜਿਹਦੇ ਵਿੱਚ ਤੁਸੀਂ ਦੇਖਿਆ ਹੋਣਾ ਕਾਫੀ ਬੱਚਿਆਂ ਨੇ ਭਾਗ ਲਿੱਤਾ ਹੈ, ਤੇ ਤਾਂ ਕਿ ਇੱਕ ਅੱਛਾ ਮੈਸੇਜ ਆਵੇ ਸ਼ਹਿਰ ਦੇ ਵਿੱਚ। ਸੰਡੇ ਵਾਲਾ ਦਿਨ ਬੜਾ ਵਧੀਆ, ਬੱਚੇ ਛੁੱਟੀ ਤੇ ਹੁੰਦੇ ਆ, ਸੋ ਇਸ ਕਰਕੇ ਅਸੀਂ ਇਹਨੂੰ ਅੱਜ ਫਲੈਗ ਆਫ ਕੀਤਾ ਗਿਆ।